ਸਰ, ਅੱਜ ਢਾਣੀ ਨੱਥਾ ਸਿੰਘ ਪਹੁੰਚੇ ਹੋਏ ਹੋ, ਉਸ ਪੁਲ ਤੇ ਮੌਜੂਦ ਹੋ ਜਿਹਦੇ ਤੇ ਹਰੇਕ ਲੀਡਰ ਆ ਕਹਿ ਰਿਹਾ ਕਿ ਇਹ ਅਸੀਂ ਪਾਸ ਕਰਵਾਈ ਹੈ, ਸਾਡੀ ਸਰਕਾਰ 'ਚ ਪਾਸ ਹੋਈ ਹੈ। ਸੱਚਾਈ ਕੀ ਹੈ? ਤੁਸੀਂ ਆਪਦਾ ਦਾਅਵਾ ਕਰਦੇ ਹੋ, ਐਮਪੀ ਸਾਹਿਬ ਆਏ, ਉਹ ਆਪਦਾ ਦਾਅਵਾ ਕਰਦੇ ਤੇ ਉਹ ਸਾਬਕਾ ਵਿਧਾਇਕ ਸਾਹਿਬ ਆਏ, ਉਹ ਹੋਰ ਗੱਲ ਕਹਿ ਗਏ। ਇਹ ਹੈ ਕੀ, ਮਸਲਾ ਕੀ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ। ਚਲੋ, ਇਸ ਗੱਲ ਦੀ ਵੀ ਖੁਸ਼ੀ ਹੈ ਕਿ ਕੋਈ ਚੀਜ਼ ਬਣੀ ਤਾਂ ਕ੍ਰੈਡਿਟ ਲੈਣ ਤਾਂ ਕੋਈ ਹੈ। ਮੈਂ ਤਾਂ ਧੰਨਵਾਦੀ ਹਾਂ ਇਹਨਾਂ ਲੋਕਾਂ ਦਾ ਜਿਨ੍ਹਾਂ ਨੇ ਮੇਰੇ ਆਮ ਘਰ ਦੇ ਮੁੰਡੇ ਨੂੰ ਟਿਕਟ। ਮੇਰੇ ਤੋਂ ਪਹਿਲਾਂ ਦੁਨੀਆ ਦੇ ਸਭ ਅਮੀਰ ਸਰਦਾਰ ਰਹੇ, ਪੰਜਾਬ ਦਾ ਅਮੀਰ ਮੁੰਡਾ ਇੱਥੋਂ ਐਮਐਲਏ ਬਣਿਆ। ਤਾਂ ਉਹ ਕਹਿੰਦੇ ਸੀ ਵੀ ਵੋਟਾਂ ਪਾ ਦਿਓ, ਇੱਕ ਹਫ਼ਤੇ 'ਚ ਪੁਲ ਸਟਾਰਟ ਕਰਾ ਦਿਓ। ਫਿਰ ਕਾਂਗਰਸੀ ਆਏ, ਕਹਿੰਦਾ ਸੀ 24 ਤਰੀਕ ਨੂੰ ਜਿੱਤੂੰਗਾ ਤੇ 25 ਨੂੰ ਪੁਲ ਸਟਾਰਟ ਕਰਾ ਦੇਣਾ। ਐਵੇਂ ਗੱਲ ਹੈ? ਪਰ ਖਾਲੀ ਹੱਥ ਦੀ ਰੋਟੀਆਂ ਸੇਕਣ ਤੋਂ ਬਗੈਰ, ਡਰਾਮੇ ਕਰਨ ਤੋਂ ਬਗੈਰ ਅੱਜ ਤਾਈਂ ਕੁਝ ਨਹੀਂ। ਮੈਂ ਐਮਐਲਏ ਬਣਿਆ, ਇਹ ਕਹਿੰਦੇ ਯਾਰ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਇੱਕ ਪੁਲ ਬਣਾ ਦੀਂ, ਹੋਰ ਕੋਈ ਗ੍ਰਾਂਟ ਪਿੰਡ 'ਚ ਦੇਈਂ ਨਾ ਦੇਈਂ। ਦੋ ਇਸ ਪਿੰਡ ਦੀਆਂ ਮੰਗਾਂ ਸੀ, ਇੱਕ ਸਕੂਲ ਦੀ ਅਪਗ੍ਰੇਡੇਸ਼ਨ ਦੀ ਔਰ ਇੱਕ ਪੁਲ ਦੀ। ਇੱਕੋ ਹੀ ਪਿੰਡ ਸੀ ਜਿੱਥੇ ਸਭ ਤੋਂ ਜ਼ਿਆਦਾ ਦਿੱਕਤ ਸੀ, ਕਨੈਕਟੀਵਿਟੀ ਟੁੱਟ ਜਾਂਦੀ ਸੀ। ਅਸੀਂ ਵੀ ਕਿਸ਼ਤੀਆਂ ਤੇ ਰਹੇ ਇੱਥੇ ਕਈ ਦਿਨ। ਅੱਜ ਤੋਂ 2 ਸਾਲ ਪਹਿਲਾਂ ਵੀ ਮੇਰੇ ਫੇਸਬੁੱਕ ਤੇ ਮੈਂ ਕੱਲ੍ਹ ਚੈੱਕ ਕਰੀ ਜਾਂਦਾ ਸੀ, 15/7 ਨੂੰ ਪਾਣੀ ਦੇ ਜ਼ਿਆਦਾ ਮਾਰ ਥੱਲੇ ਆਈ ਸੀ, 12-13 ਨੂੰ ਆ ਗਿਆ ਸੀ, 15 ਤੋਂ ਕਨੈਕਟੀਵਿਟੀ ਟੁੱਟ ਗਈ ਸੀ। ਉਦੋਂ ਬਾਅਦ ਸਾਡਾ ਮਲਾਹ ਸੀ, ਕੀ ਨਾਂ ਸੀ ਬਾਈ ਦਾ? ਜੰਗੀਰ ਸਿੰਘ, ਇਸ ਪਿੰਡ ਦਾ ਮਲਾਹ ਸੀ। ਉਹ ਵਿਚਾਰਾ ਕਿਸ਼ਤੀ ਤੇ ਲੈ ਕੇ ਉਹ ਪਿੱਛੋਂ ਅਸੀਂ ਚੱਲਿਆ ਕਰਦੇ ਸੀ, ਉੱਪਰੋਂ ਦੀ ਘੁੰਮ ਕੇ ਤੇ ਇੱਧਰ ਜਾਇਆ ਕਰਦੇ ਸੀ। ਇੱਧਰੋਂ ਪਿੱਛੋਂ ਸਫੈਦੇ ਕੋਲ ਚੜ੍ਹਿਆ ਕਰਦੇ ਸੀ ਤੇ ਉੱਤੋਂ ਦੀ ਘੁੰਮ ਕੇ ਇੱਧਰ ਆਇਆ ਕਰਦੇ ਸੀ। ਪਿਛਲੀ ਵਾਰੀ ਐਕਸੀਡੈਂਟ ਵੀ ਹੋਣ ਲੱਗਿਆ ਸੀ, ਕਿਸ਼ਤੀ ਪਲਟਣ ਵੀ ਲੱਗੀ ਸੀ। ਇਹ ਜਿਹੜੇ ਡਰਾਮੇ ਕਰਦੇ ਨਾ ਐਮਪੀ ਸਾਹਿਬ ਤੇ ਜਿਹੜਾ ਪੁਰਾਣੇ ਵਾਲਾ, ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਪਹਿਲਾਂ ਤਾਂ ਕਿਸ਼ਤੀ ਦੀ ਫੋਟੋ ਵਿਖਾਓ, ਕਿੰਨੀ ਕੁ ਵਾਰੀ ਢਾਣੀ ਨੱਥਾ ਸਿੰਘ ਵਾਲੇ ਦਾ ਹਾਲ ਚਾਲ ਪੁੱਛਿਆ। ਪਿਛਲੀ ਵਾਰੀ ਤਿੰਨ ਡੈਥ ਹੋਈਆਂ, ਉਹਦਾ ਮੁਆਵਜ਼ਾ ਵੀ ਸਰਕਾਰ ਨੇ ਦਿੱਤਾ, ਪਰ ਚਲੋ ਭਰਪਾਈ ਨਹੀਂ ਕਰ ਸਕਦੀ, ਪਰ ਜੋ ਮੇਰੇ ਕੋਸ਼ਿਸ਼ ਸੀ, ਜਿੰਨਾ ਕੁ ਸਾਡਾ ਸਿਸਟਮ ਸੀ, ਅਸੀਂ ਸਰਕਾਰ ਵੱਲੋਂ ਉਹ ਵੀ ਕਰਿਆ। ਮੈਂ ਇਹਨਾਂ ਦੋਨਾਂ ਨੂੰ ਚੈਲੰਜ ਕਰਦਾ ਵੀ ਪਹਿਲਾਂ ਕਿਸ਼ਤੀ ਦੀ ਫੋਟੋਆਂ ਵਿਖਾਓ ਵੀ ਕਦੇ ਨੱਥਾ ਸਿੰਘ ਢਾਣੀ ਦਾ ਹਾਲ ਚਾਲ ਪੁੱਛਿਆ ਸੀ? ਪੁਲ ਦੀ ਤਾਂ ਗੱਲ ਹੀ ਬੜੀ ਦੂਰ ਰਹਿ ਗਈ ਹੈ। ਤੁਹਾਨੂੰ ਵੋਟਾਂ ਵੇਲੇ ਲੋਕ ਚੇਤੇ ਆਉਂਦੇ ਆ, ਹੁਣ ਨਹੀਂ ਚੇਤੇ ਆਉਂਦੇ। ਆਹ ਉਹ ਲੈਟਰ ਹੈ ਮੇਰੀ, ਆਹ ਉਹਦਾ ਸਰਕਾਰੀ ਨੰਬਰ ਲੱਗਿਆ 18/7/2022 ਦਾ। ਉਦੋਂ ਮੈਂ ਐਮਐਲਏ ਬਣਿਆ ਸੀ, ਮੈਨੂੰ 5 ਮਹੀਨੇ ਐਮਐਲਏ ਬਣੇ ਹੋਏ ਸੀ। ਪਹਿਲੇ ਤਿੰਨ ਕੰਮ ਚਾਰ ਪੁੱਛੇ ਸੀ। ਆ ਵੇਖ ਲਓ, ਪਹਿਲਾ ਕੰਮ ਹੈ ਢਾਣੀ ਨੱਥਾ ਸਿੰਘ ਦੀ। ਇਹ ਭਾਵੇਂ ਆਰਟੀਆਈ ਨਾਲ ਦੋਵੇਂ ਜਣੇ ਕਢਾ ਲਿਆ ਜੇ। ਇੱਕ ਐਮਪੀ ਨੂੰ ਕਹਿਣਾ ਚਾਹੁੰਦਾ, ਸਾਡੇ ਸ਼ੇਰ ਸਿੰਘ ਘੁਬਾਇਆ ਸਾਹਿਬ ਨੂੰ, ਔਰ ਦੂਜਾ ਰਵਿੰਦਰ ਆਂਵਲੇ ਨੂੰ, ਵੀ ਦੋਵੇਂ ਜਣੇ ਆਰਟੀਆਈ ਪਾਓ ਪੀਡਬਲਯੂਡੀ ਮਹਿਕਮੇ ਨੂੰ, ਉੱਥੋਂ ਡਿਟੇਲ ਮੰਗਾ ਲਓ ਵੀ ਕਿਹੜੇ ਐਮਐਲਏ ਦੇ ਟਾਈਮ ਤੇ ਚਿੱਠੀ ਗਈ ਸੀ ਤੇ ਕਿਹਨੇ ਕੰਮ ਕਰਾਇਆ। ਆਹ ਲੈਟਰ ਹੈ, ਜਿਹੜੀ ਲੈਟਰ ਤੇ ਕੰਮ ਸੀ। ਪਹਿਲਾ ਕੰਮ ਸੀ ਢਾਣੀ ਨੱਥਾ ਸਿੰਘ ਵਾਲੀ ਤੋਂ ਪਿੰਡ ਢੰਡੀ ਕਦੀਮ ਲਿੰਕ ਰੋਡ ਤੇ ਸਤਲੁਜ ਦਰਿਆ ਵਾਲਾ। ਦੂਜਾ ਕੰਮ ਸੀ ਬੱਗੇ ਕੀ ਮੋੜ ਤੋਂ ਮੀਰ ਖਾਸ ਬਾਈਪਾਸ ਜਿਹੜਾ ਆਪਣਾ ਨਵਾਂ ਪਾਸ ਹੋਇਆ। ਤੀਜਾ ਕੰਮ ਸੀ ਹੌਜ ਖਾਸ ਤੋਂ ਗੁਲਾਮ ਰਸੂਲ ਵਾਲਾ ਵੱਡੀ ਰੋਡ ਕਰਨ ਦਾ।
ਤੇ ਚੌਥਾ ਕੰਮ ਸੀ ਮੁਕਤਸਰ ਰੋਡ ਤੇ ਪੱਕੇ ਵਾਲੀ ਦਾ। ਆਹ ਉਹ ਲੈਟਰ ਹੈਡ ਹੈ ਮੇਰੇ ਵਾਲਾ, ਆ ਮੇਰੇ ਸਾਈਨ ਹੈ, ਆ ਸਾਰੇ ਮੰਤਰੀ ਸਾਹਿਬਾਨ ਤੇ ਉਹਨਾਂ ਦੇ ਸਾਈਨ ਹੈ, ਟੋਟਲ ਕੰਪਲੀਟ। ਤੇ ਤੁਹਾਨੂੰ ਮੈਂ ਪੱਤਰਕਾਰਾਂ ਨੂੰ ਦੇਵਾਂਗਾ, ਇਹਨਾਂ ਨੂੰ ਲਾਈਵ ਲੈ ਕੇ ਪੁੱਛਿਓ ਵੀ ਡੱਕੋ ਵੀ ਤੁਸੀਂ ਕੋਈ ਅੱਜ ਤੱਕ ਡੱਕਾ ਤੋੜਿਆ, ਕੋਈ ਸਾਈਨ ਕੀਤੇ?
ਕੋਈ ਡਾਕੂਮੈਂਟ?
ਇਹ ਉਹ ਪ੍ਰਸ਼ਾਸਨਿਕ ਪ੍ਰਵਾਨਗੀ ਹੈ। 18/7/2022 ਦੀ ਉਹ ਲੈਟਰ ਹੈ ਜਿਹੜੀ ਦਫ਼ਤਰੋਂ ਚੱਲੀ ਸੀ ਤੇ 6/2/2023 ਦੀ ਆ। ਪ੍ਰਸ਼ਾਸਨ ਨੂੰ 6 ਮਹੀਨੇ ਲੱਗ ਜਾਂਦੇ ਆ ਪ੍ਰੋਸੈਸ ਨੂੰ, ਨਬਾਰਡ ਦਾ ਪ੍ਰੋਜੈਕਟ ਸੀ। 6 ਮਹੀਨੇ ਲੱਗਣ ਤੋਂ ਬਾਅਦ ਇਹ ਉਹਦੀ ਪ੍ਰਸ਼ਾਸਨਿਕ ਪ੍ਰਵਾਨਗੀ ਹੈ। ਇਹਦੇ ਤੇ ਆ 3 ਨੰਬਰ ਪੇਜ ਤੇ 8 ਨੰਬਰ ਤੇ ਲਿਖਿਆ ਹੈ, Reconstruction of three span 20 meter each bridge over Sutlej River, Chak Link Road, Dhandi Kadeem ਤੋਂ ਢਾਣੀ ਨੱਥਾ ਸਿੰਘ ਵਾਲਾ। ਆ 3.5 ਕਰੋੜ ਦਾ ਟੋਟਲ ਪ੍ਰੋਜੈਕਟ ਸੀ। ਆ ਤੁਹਾਨੂੰ ਅੰਡਰਲਾਈਨ ਕਰਤਾ, 8 ਨੰਬਰ ਤੇ ਹੈ। ਇਹਨਾਂ ਕਹਿੰਦੇ ਕਾਗਜ਼ ਲੈ ਆਇਓ, ਫਿਰ ਝੂਠ ਮਾਰਨੇ ਬੰਦ ਕਰਿਓ। ਨਹੀਂ ਤੁਹਾਡੇ ਤੋਂ ਕੰਮ ਹੋਇਆ ਤੇ ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਇਹ ਕਹੋ ਵੀ ਸਰਕਾਰ ਨੇ ਚੰਗਾ ਕੰਮ ਕੀਤਾ ਹੈ। ਨਾ ਮੈਂ ਪੱਲਿਓਂ ਬਣਾਇਆ, ਨਾ ਮੇਰੀ ਔਕਾਤ ਸੀ। ਮੈਨੂੰ ਲੋਕਾਂ ਨੇ ਐਮਐਲਏ ਬਣਾਇਆ, ਇਸੇ ਕਰਕੇ ਬਣਾਇਆ ਵੀ ਜਿਹੜੀ ਲੋਕਾਂ ਦੀ ਜ਼ਰੂਰੀ ਜ਼ਰੂਰਤਾਂ ਨੇ, ਅਸੀਂ ਉਹ ਕੰਮ ਕਰ ਸਕੀਏ। ਔਰ ਮੇਰਾ ਪਹਿਲਾ ਵਾਅਦਾ ਸੀ ਇਹਨਾਂ ਨਾਲ, ਮੈਨੂੰ ਪੁੱਛਿਆ ਗਿਆ ਵੀ ਪਹਿਲੇ ਤਿੰਨ ਕੰਮ ਦੱਸ ਦਿਓ। ਜਦੋਂ 3.5 ਕਰੋੜ ਦੀ ਪੁਲ ਮੰਗੀ ਤਾਂ ਮੈਨੂੰ ਕਹਿੰਦੇ ਚਾਹੇ 10 ਸੜਕਾਂ ਪਾ ਲਓ, 10 ਪਿੰਡ ਰਾਜੀ ਕਰਨੇ। ਮੈਂ ਕਹਿੰਦਾ ਨਹੀਂ ਜੀ, 10 ਪਿੰਡ ਫੇਰ ਰਾਜੀ ਹੋ ਜਾਣਗੇ, ਸੜਕਾਂ ਤਾਂ ਸਾਲ ਬਾਅਦ ਵੀ ਬਣ ਜਾਣਗੀਆਂ। ਪਰ ਢਾਣੀ ਨੱਥਾ ਸਿੰਘ ਵਾਲੀ ਇਹ ਸਭ ਤੋਂ ਪਹਿਲਾ ਡੈਲੀਗੇਟ ਸੀ ਮੇਰਾ 2007-8 ਤੋਂ। ਇਹ ਵਿਚਾਰਾ ਹੈਂਡੀਕੈਪ ਭਰਾ ਹੈ ਸਾਡਾ। ਹੁਣ ਇਹਨੂੰ ਮੋਟਰ ਵਹੀਕਲ ਚੱਲੀ, ਉਦੋਂ ਤਾਂ ਲੰਘਦੇ ਵੀ ਨਹੀਂ ਹੁੰਦੇ ਸੀ ਤੇ ਰਾਸ਼ਨ ਵੀ ਨਹੀਂ ਆਉਂਦਾ ਸੀ, ਸਕੂਲ ਬੰਦ ਰਹਿੰਦੇ ਸੀ ਇਸ ਪਿੰਡ ਦੇ। ਅੱਜ ਪੁੱਛ ਲਓ, ਸਕੂਲ ਵੀ ਚੱਲਦੇ ਤੇ ਭਰਾ ਸਾਡਾ ਵੇਖੋ ਬੈਟਰੀ ਵਾਲੀ ਗੱਡੀ ਤੇ ਉੱਤੇ ਲੰਘ।